Firozpur ਦੇ ਕਸਬਾ ਮੱਖੂ ਦੇ ਰਹਿਣ ਵਾਲੇ ਭੀਮ ਠੁਕਰਾਲ ਦੇ ਘਰ ਅਤੇ ਗੋਦਾਮ ਦੇ ਵਿੱਚ ਰੇਡ ਕਰਕੇ 9 ਲੱਖ ਪ੍ਰੀ ਗੈਬਾਲਿਨ ਕੈਪਸੂਲ, 300 mg ਅਤੇ 1430 ਟ੍ਰੈਮਾਡੋਲ ਦੀਆਂ ਗੋਲੀਆਂ ਬਰਾਮਦ ਹੋਈਆਂ। ਫੜੀ ਗਈ ਨਸ਼ੀਲੀ ਗੋਲੀਆਂ ਦੀ ਕੁੱਲ ਕੀਮਤ 2 ਕਰੋੜ 76 ਲੱਖ ਰੁਪਏ ਦੱਸੀ ਜਾ ਰਹੀ ਹੈ। ਟਰਾਂਸਪੋਰਟ ਦੇ ਕੰਮ ਦੀ ਆੜ ਦੇ ਵਿੱਚ ਇਹ ਨਸ਼ੀਲੀਆਂ ਗੋਲੀਆਂ ਦਾ ਧੰਦਾ ਚੱਲ ਰਿਹਾ ਸੀ।
ਜਿਹੜੀ ਸਾਡੀ ਕੱਲ ਡੀਜੀ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੀ ਸਾਡੀ ਕੱਲ ਡੀਐਸਪੀ ਸਾਹਿਬ ਸਾਡੇ ਰਕੇਸ਼ ਕੁਮਾਰ ਜੀ ਤੇ ਨਾਲ ਉਹਨਾਂ ਦੀ ਟੀਮ, ਇਹਨਾਂ ਵੱਲੋਂ ਮਖੂ ਸਿਟੀ ਦੇ ਵਿੱਚ ਰੇਲਵੇ ਰੋਡ ਦੇ ਉੱਪਰ ਇੱਕ ਸਟੋਰ ਦੇ ਉੱਪਰ ਤੇ ਕਿਤੇ ਘਰ ਦੇ ਉੱਤੇ ਰੇਡ ਕੀਤੀ ਗਈ। ਸੋ ਇਹਦੇ ਨਾਲ ਅਸੀਂ ਜਿਹੜੀ ਇਨਫੋਰਮੇਸ਼ਨ ਸਾਨੂੰ ਕਿ ਇਹ ਜਿਹੜਾ ਭੀਮ ਠਕੁਰਾਲ ਜਿਹੜਾ ਅਕਿਊਜ਼ ਅਸੀਂ ਫੜਿਆ, ਇਹਦੇ ਵਿਦਆਊਟ ਲਾਇਸੈਂਸ ਭਾਰੀ ਮਾਤਰਾ ਵਿੱਚ ਨਸ਼ੀਲੀ ਡਰੱਗ ਅਤੇ ਨਾਲ ਜਿਹੜੀ ਆ ਮੈਡੀਕਲ ਮੈਡੀਸਿਨਸ ਜਿਹੜੀਆਂ ਨੇ, ਜਿਹੜੀਆਂ ਇਹ ਵਿਦਆਊਟ ਲਾਇਸੈਂਸ ਰੱਖ ਨਹੀਂ ਸਕਦਾ, ਉਹ ਇਹਨਾਂ ਨੇ ਭਾਰੀ ਮਾਤਰਾ 'ਚ ਸਟੋਰ ਕੀਤੀਆਂ ਨੇ। ਸੋ ਸਾਡੀ ਟੀਮ ਜਿਹੜੀ ਇੱਥੇ ਕੱਲ੍ਹ ਅਸੀਂ ਇੱਥੇ ਰੇਡ ਕੀਤੀ ਸੀ, ਸਾਡੇ ਨਾਲ ਡਰੱਗ ਕੰਟਰੋਲਰ ਅਫਸਰ ਵੀ ਨਾਲ ਸੀ। ਸੋ ਇਹਦੇ ਵਿੱਚ ਜਿਹੜਾ ਦਾ ਸਟੋਰ ਹੈ ਤੇ ਘਰ ਹੈ, ਇਹ ਦੋਨਾਂ ਜਗ੍ਹਾ ਤੋਂ ਸਾਨੂੰ ਜਿਹੜੀ ਆ ਭਾਰੀ ਮਾਤਰਾ ਵਿੱਚ ਜਿਹੜੀ ਮੈਡੀਸਿਨ, ਜਿਹੜੀ ਐਲੋਪੈਥੀ ਦੀ ਮੈਡੀਸਿਨ ਮਿਲੀ ਹੈ, ਉਹਦੇ ਵਿੱਚ ਪ੍ਰੈਗਾਬਲਿਨ ਨਾਂ ਦੇ ਜਿਹੜੇ ਕੈਪਸੂਲਸ ਨੇ, ਉਹ ਜਿਹੜੇ ਉਹ ਰਿਕਵਰ ਹੋਏ ਨੇ। ਜਿਹੜੀ ਉਹਨਾਂ ਦਾ ਟੋਟਲ ਕਾਊਂਟ ਹੈ ਲਗਭਗ 9.36 ਲੱਖ ਜਿਹੜਾ ਦੀ ਟੋਟਲ ਗਿਣਤੀ ਹੈ ਤੇ ਜਿਹੜੀ ਇਹਦੀ ਅਪਰੋਕਸੀਮੇਟ ਵੈਲਿਊ ਹੈਗੀ ਆ, ਜੋ ਇਹਦੇ ਉੱਤੇ ਸਟ੍ਰਿਪ ਦੇ ਉੱਤੇ ਪ੍ਰਾਈਸ ਹੈ, ਉਹ 2.76 ਕਰੋੜ ਰੁਪਏ ਦੀ ਟੋਟਲ ਜਿਹੜੀ ਇਹਦੀ ਵੈਲਿਊ ਹੈ। ਨਾਲ ਹੀ ਜਿਹੜਾ ਇਹਦੇ ਕੋਲੋਂ ਸਾਨੂੰ ਟਰਾਮਾਡੋਲਸ ਦੇ ਜਿਹੜੇ NDPS act under ਜਿਹੜੇ ਇਹ ਆਉਂਦੇ ਨੇ, ਡਰੱਗ ਆਉਂਦੀ ਹੈ, ਉਹ ਵੀ ਇਹਦੇ ਕੋਲੋਂ ਲਗਭਗ 1500 ਕੈਪਸੂਲ ਜਿਹੜੇ ਆ, ਟੈਬਲੇਟਸ ਜਿਹੜੀਆਂ ਉਹ ਮਿਲੀਆਂ ਨੇ। ਸੋ ਅਸੀਂ ਇਹਦੇ ਵਿੱਚ ਦੋ ਕਾਰਵਾਈਆਂ ਹੋਈਆਂ ਨੇ। ਇਹਦੇ ਵਿੱਚ ਡਰੱਗ ਕੰਟਰੋਲਰ ਆਫੀਸਰਸ ਦੇ ਵੱਲੋਂ ਡਰੱਗ ਐਂਡ ਕਾਸਮੈਟਿਕ ਐਕਟ ਦੇ ਤਹਿਤ ਇਹ ਸਾਰੀਆਂ ਦਵਾਈਆਂ ਨੂੰ, ਜਿਹੜੀਆਂ ਪ੍ਰੈਗਾਬਲਿਨ ਗੋਲੀਆਂ ਨੇ, ਜਿਹੜੀਆਂ ਕਿ ਹੈਬਿਟ ਫਾਰਮਿੰਗ ਡਰੱਗਸ ਨੇ ਤੇ ਇਸ ਏਰੀਆ ਦੇ ਵਿੱਚ ਜਿਹੜੇ ਆ ਯੂਥ ਹੈ, ਇਹ ਇਸ ਡਰੱਗ ਨੂੰ ਕਾਫੀ ਜ਼ਿਆਦਾ ਲੈ ਰਿਹਾ ਸੀ ਤੇ ਇਹ ਮੇਨ ਸਪਲਾਇਰ ਵੀ ਸੀ ਬੰਦਾ। ਇਹ ਪ੍ਰੈਗਾਬਲਿਨ ਦੀ ਸਾਰੀ ਡਰੱਗਸ ਨੂੰ ਜਿਹੜਾ ਉਹ ਡਰੱਗ ਇੰਸਪੈਕਟਰ ਸਾਹਿਬ ਦੇ ਵੱਲੋਂ ਆਪਣੇ ਕਬਜ਼ੇ ਵਿੱਚ ਲੈ ਕੇ ਸੈਪਰੇਟ ਜਿਹੜੀ ਕਾਰਵਾਈ ਕੀਤੀ ਗਈ ਹੈ ਤੇ ਟਰਾਮਾਡੋਲ ਜਿਹੜੀ ਡਰੱਗ ਹੈ, ਉਹਦੇ ਤਹਿਤ ਅਸੀਂ STF ਨੇ FIR number 86 11624 22 NDPS act ਤਹਿਤ ਅਸੀਂ ਜਿਹੜਾ ਕੇਸ ਰਜਿਸਟਰ ਕਰਕੇ ਦੋਸ਼ੀ ਨੂੰ ਜਿਹੜਾ ਭੀਮ ਠਕੁਰਾਲ ਨੂੰ ਗ੍ਰਿਫਤਾਰ ਕਰ ਲਿਆ ਹੈ।
ਇਹ STF ਦੀ ਟੀਮ ਕੋਲ ਕੋਈ ਇਨਫੋਰਮੇਸ਼ਨ ਮਿਲੀ ਸੀ ਉਹਨਾਂ ਨੂੰ, ਤਾਂ ਉਹਨਾਂ ਨੇ ਮੇਰੇ ਨਾਲ ਕੰਟੈਕਟ ਕੀਤਾ ਤੇ ਫਿਰ ਅਸੀਂ ਜੁਆਇੰਟਲੀ ਮਖੂ ਗਏ ਹਾਂ। ਮਖੂ ਇੱਕ ਭੀਮ ਕੁਮਾਰ ਠੁਕਰਾਲ ਨਾਮ ਦਾ ਪਰਸਨ ਸੀ, ਜਿਹਦੇ ਘਰੋਂ ਉਹਨਾਂ ਨੂੰ ਇਨਫੋਰਮੇਸ਼ਨ ਸੀਗੀ ਵੀ ਰਿਕਵਰੀ ਹੋ ਸਕਦੀ ਹੈ। ਅਸੀਂ ਉਹਦੇ ਘਰ ਗਏ ਹਾਂ, ਉੱਥੇ ਸਾਨੂੰ ਟਰਾਮਾਡੋਲ ਦੀ ਰਿਕਵਰੀ ਵੀ ਹੋਈ ਔਰ ਪ੍ਰੀਗਾਬਾਲਿਨ ਕੈਪਸੂਲਸ, ਜੋ ਕਿ ਉਹ ਬਿਨਾਂ ਲਾਇਸੈਂਸ ਔਰ ਬਿਨਾਂ ਪਰਚੇਜ਼ ਬਿਲਸ ਰੱਖ ਰਿਹਾ ਸੀਗਾ। ਇਸ ਲਈ ਡਰੱਗ ਦੀ ਕਾਰਵਾਈ ਅਸੀਂ ਅਲੱਗ ਕੀਤੀ ਹੈ ਔਰ ਐਨਡੀਪੀਐਸ ਦੀ ਕਾਰਵਾਈ ਜੋ ਐਸਟੀਐਫ ਟੀਮ ਵੱਲੋਂ ਕੀਤੀ ਗਈ ਹੈ। ਘਰ ਉਹਨਾਂ ਕੋਲੋਂ ਜੋ ਪ੍ਰੀਗਾਬਾਲਿਨ ਔਰ ਗਾਬਾਪੈਂਟਿਨ ਦੇ ਜੋ ਕੈਪਸੂਲ ਸੀ, ਤਕਰੀਬਨ 1 ਲੱਖ ਕੈਪਸੂਲ ਘਰੋਂ ਬਰਾਮਦ ਹੋਇਆ, ਜਿਹਦੀ ਅਮਾਉਂਟ 30 ਲੱਖ ਦੇ ਆਸ-ਪਾਸ ਹੈਗੀ ਹੈ। ਔਰ ਜੋ ਉਸ ਤੋਂ ਬਾਅਦ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਉਹਦਾ ਇੱਕ ਗੋਦਾਊਨ ਵੀ ਹੈ। ਫਿਰ ਅਸੀਂ ਉਸ ਦੀ ਗੋਦਾਊਨ ਤੇ ਵਿਜ਼ਿਟ ਕੀਤਾ ਤਾਂ ਗੋਦਾਊਨ ਤੇ ਕਾਫੀ ਜ਼ਿਆਦਾ ਅਮਾਉਂਟ ਵਿੱਚ, ਹਿਊਜ ਕੁਆਂਟੀਟੀ ਵਿੱਚ ਪ੍ਰੀਗਾਬਾਲਿਨ ਅਵੇਲੇਬਲ ਸੀਗੀ, ਜੋ ਕਿ ਵਿਦਆਊਟ ਲਾਇਸੈਂਸ ਔਰ ਵਿਦਆਊਟ ਪਰਚੇਜ਼ੇਬਲ ਸੀ। ਉਹ ਤਕਰੀਬਨ 8,72,000 ਕੈਪਸੂਲ ਸੀਗੇ ਉੱਥੇ, ਜਿਹਦੀ ਅਮਾਉਂਟ ਲਗਭਗ ਹੈਗੀ ਹੈ 2 ਕਰੋੜ 46 ਲੱਖ ਦੇ ਆਸ-ਪਾਸ ਹੈਗੀ ਹੈ।
ਤਾਂ ਮੈਮ, ਇਹ ਜਿਹੜੀ ਸਪਲਾਈ ਜਿਹੜੀ ਹੈ, ਕਿੱਥੇ ਦੇ ਰਿਹਾ ਸੀ? ਕਿਸੇ ਨਸ਼ੇ ਦੇ ਯੂਜ਼ ਵਾਸਤੇ ਸੀ?
ਇਹ ਹਜੇ ਪੁਲਿਸ ਡਿਪਾਰਟਮੈਂਟ, ਐਸਟੀਐਫ ਡਿਪਾਰਟਮੈਂਟ ਤੋਂ ਰਿਮਾਂਡ ਲੈ ਕੇ ਉਹਨਾਂ ਤੋਂ ਸਾਰੀ ਇਨਫੋਰਮੇਸ਼ਨ ਲਏਗਾ।